ਜਦੋਂ ਵੀ ਕੋਈ ਗੱਲ ਹੁੰਦੀ ਉਹਨਾਂ ਨੂੰ ਕਹੋ ਵੀ ਤੁਸੀਂ ਰੱਖੋ ਟਾਈਮ, ਸਾਡੇ ਮਹਾਂਪੁਰਸ਼ ਵੀ ਰੱਖਣਗੇ ਟਾਈਮ, ਉਦੋਂ ਗੱਲ ਕਰਾਂਗੇ। ਨਹੀਂ ਤਾਂ ਤੁਹਾਡੇ ਅਸੀਂ ਕਿਸੇ ਨੋਟਿਸ ਨੂੰ ਨਹੀਂ ਮੰਨਦੇ, ਕਿਉਂਕਿ SGPC ਜਿਹੜੀ ਹੈ ਉਹਨਾਂ ਦੀ ਸੰਸਥਾ ਹੋ ਸਕਦੀ ਹੈ, ਸਾਡੀ ਜਿਹੜੀ ਸੰਸਥਾ ਆ ਆ ਬੈਠੀ ਹੈ, ਸਾਡੀ ਸੰਸਥਾ ਆ ਬੈਠੀ ਹੈ, ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ, ਸਾਡੀ ਸੰਸਥਾ ਆ ਬੈਠੀ ਹੈ, ਉਹ ਉਹਨਾਂ ਦੀ ਸੰਸਥਾ ਹੋ ਸਕਦੀ ਹੈ। ਉਹਨਾਂ ਦਾ ਹੁਕਮਨਾਮਾ ਉਹਨਾਂ ਦੇ ਗੁਰੂ ਘਰਾਂ 'ਚ ਚੱਲ ਸਕਦਾ ਆ, ਸਾਡੇ ਪ੍ਰੋਗਰਾਮਾਂ ਦੇ ਵਿੱਚ, ਸਾਡੇ ਗੁਰੂ ਘਰਾਂ ਦੇ ਵਿੱਚ ਉਹਨਾਂ ਦਾ ਹੁਕਮਨਾਮਾ ਜਿਹੜਾ ਆ ਉਹ ਲਾਗੂ ਨਹੀਂ ਹੋਵੇਗਾ। ਗੱਲ ਚੱਲੀ ਆ ਕਿ ਜਥੇਦਾਰ ਵੱਲੋਂ ਇਹ ਨੋਟਿਸ ਜਾਰੀ ਕਰਨਾ ਕਿ ਬਾਣੀ ਦੇ ਵਿੱਚ ਜਿਸ ਨੂੰ ਜੋ ਕਹਿ ਕੇ ਸੰਬੋਧਨ ਕੀਤਾ ਉਹੀ ਕਿਹਾ ਜਾਵੇ। ਖਾਸ ਕਰਕੇ ਇਹ ਕੋਟ ਕੀਤਾ ਗਿਆ ਕਿ ਭਗਤ ਕਿਹਾ ਜਾਵੇ ਭਗਤਾਂ ਨੂੰ। ਹੁਣ ਮੇਨ ਟਕਰਾਅ ਕਿਸ ਚੀਜ਼ ਦਾ ਆ? ਇੱਥੇ ਸਾਡੇ ਵਾਲੇ ਬੁਲਾਰੇ ਮੇਰੇ ਤੋਂ ਪਹਿਲਾਂ ਵੀ ਕੋਈ ਸਾਥੀ ਜਾਂ ਆਮ ਵੀ ਆਪਾਂ ਸੁਣਦੇ ਆ ਬਈ ਗੱਲ ਵੀ ਜੇ ਸਾਡੇ ਵਾਲੇ ਨੂੰ ਤੁਸੀਂ ਭਗਤ ਕਹਿਣਾ ਤਾਂ ਫਿਰ ਅਸੀਂ ਤੁਹਾਡੇ ਵਾਲੇ ਨੂੰ ਮੁਹੱਲਾ ਕਹਿਣਾ, ਉੱਥੇ ਮੁਹੱਲਾ ਲਿਖਿਆ ਹੈ, ਇੱਦਾਂ ਵੀ ਕਹਿੰਦੇ ਸੁਣੇ ਆ। ਇਹ ਸਾਡਾ ਰੌਲਾ ਇਸ ਗੱਲ ਨਾਲ ਹੱਲ ਨਹੀਂ ਹੋਣਾ। ਮੰਨ ਲਓ ਅਸੀਂ ਮੁਹੱਲਾ ਕਹਿਣ ਲੱਗ ਪਾਂਗੇ, ਉਹ ਭਗਤ ਕਹੀ ਜਾਣਗੇ, ਵੀ ਉਹਦੇ 'ਚ ਫਰਕ ਕੀ ਪਿਆ? ਗੱਲ ਤਾਂ ਸਤਿਕਾਰ ਦੇਣ ਦੀ ਹੈ ਕਿ ਅਸੀਂ ਆਪਣੇ ਮਹਾਨ ਮਹਾਪੁਰਸ਼ਾਂ ਨੂੰ ਗੁਰੂ ਜਾਂ ਸਤਿਗੁਰੂ ਦਾ ਦਰਜਾ ਜਿਹੜਾ ਦੇ ਰਹੇ ਹਾਂ, ਉਹ ਵੀ ਮਜਬੂਰ ਹੋਣ ਕਿ ਦਰਜਾ ਦੇਣਾ ਹੈ। ਔਰ ਉਹਦੇ ਵਿੱਚ ਦੋ ਤਿੰਨ ਮੈਂ ਤੁਹਾਡੇ ਨਾਲ ਜਿਹੜੇ ਪੁਆਇੰਟ ਹੈ ਉਹ ਡਿਸਕਸ ਕਰਨੇ ਆ। ਪਹਿਲੀ ਗੱਲ ਕਿ ਜਿਸ ਚੀਜ਼ ਦਾ ਉਹ ਹਵਾਲਾ ਦੇ ਰਹੇ ਆ, ਉਹ ਹਵਾਲਾ ਦੇ ਰਿਹਾ ਵੀ ਜਿਹਨੂੰ ਜਿਸ ਤਰ੍ਹਾਂ ਲਿਖਿਆ ਬਾਣੀ ਦੇ ਵਿੱਚ ਚੌਦਾਂ ਸੌ ਤੀਹ ਪੰਨੇ ਆ, ਉਹਨਾਂ ਵਿੱਚ ਬਾਣੀ ਦੀ ਸ਼ੁਰੂਆਤ 'ਚ ਲਿਖਿਆ ਕਿ ਇਹ ਬਾਣੀ ਕਿਸ ਮਹਾਪੁਰਸ਼ ਦੀ ਆ। ਉਹਦੇ 'ਚ ਚਾਹੇ ਉਹ ਸ਼ਲੋਕ ਮੁਹੱਲਾ ਲਿਖਿਆ, ਚਾਹੇ ਬਾਣੀ ਭਗਤ ਏ ਬੀ ਸੀ ਡੀ ਕਿਸੇ ਦੀ ਵੀ, ਬਾਣੀ ਦੇ ਵਿੱਚ ਕਿਸੇ ਨੂੰ ਭਗਤ ਨਹੀਂ ਲਿਖਿਆ, ਸਿਰਫ ਉੱਪਰ ਰੈਫਰੈਂਸ ਦਿੱਤਾ। ਤੇ ਉਹ ਰੈਫਰੈਂਸ ਕਿਹਨੇ ਦਿੱਤਾ? ਜਿਹੜਾ ਬਾਣੀ ਲਿਖ ਰਿਹਾ ਸੀ। ਲਿਖਵਾ ਕੌਣ ਰਿਹਾ ਸੀ? ਪੰਚਮ ਪਾਤਸ਼ਾਹ। ਔਰ ਲਿਖਣ ਵਾਲਾ ਕੌਣ ਸੀ? ਭਾਈ ਗੁਰਦਾਸ। ਉਹਨੇ ਆਪਣੀ ਮਰਜ਼ੀ ਨਾਲ ਰੈਫਰੈਂਸ ਦਿੱਤਾ, ਉਹਨੂੰ ਬਾਣੀ ਨਹੀਂ ਆਪਾਂ ਕਹਿ ਸਕਦੇ, ਉਹ ਸਿਰਫ ਇੱਕ ਰੈਫਰੈਂਸ ਹੈ ਵੀ ਉਹ ਬਾਣੀ ਕਿਸ ਮਹਾਪੁਰਸ਼ ਦੀ ਹੈ, ਸਿਰਫ ਉੱਪਰ ਇੰਨੀ ਗੱਲ ਲਿਖੀ ਹੈ, ਵਿੱਚ ਕੁਛ ਨਹੀਂ, ਕਿਸੇ ਨੂੰ ਭਗਤ ਨਹੀਂ ਲਿਖਿਆ ਗਿਆ, ਕਿਸੇ ਨੂੰ ਮੁਹੱਲਾ ਵਿੱਚ ਨਹੀਂ ਲਿਖਿਆ ਗਿਆ, ਸ਼ਬਦ ਦੇ ਵਿੱਚ ਨਹੀਂ ਲਿਖਿਆ। ਜਿਹੜੀ ਗੱਲ ਵੀ ਉਹ ਆਪਾਂ ਚਾਹੇ ਰੱਬ ਕਹਿ ਲਓ, ਗੋਡ ਕਹਿ ਲਓ, ਪਰਮਾਤਮਾ ਕਹਿ ਲਓ, ਵਾਹਿਗੁਰੂ ਕਹਿ ਲਓ, ਉਹਨੂੰ ਬਾਣੀ ਦੇ ਵਿੱਚ ਗੋਬਿੰਦ, ਠਾਕੁਰ, ਰਾਮ, ਪਤਾ ਨਹੀਂ ਕਈ ਤਰੀਕਿਆਂ ਦੇ ਨਾਲ ਸੰਬੋਧਨ ਕੀਤਾ ਹੋਇਆ। ਉਹ ਤਾਂ ਵੱਖਰੇ ਵੱਖਰੇ ਨਾਮ ਤੇ, ਆਪਾਂ ਕਿਹਦਾ ਸੱਚ ਮੰਨਾਂਗੇ? ਆਪਾਂ ਤਾਂ ਰੌਲਾ ਇਸ ਗੱਲ ਦਾ ਕਿ ਗੁਰੂ ਰਵਿਦਾਸ ਜੀ ਸਾਡੇ ਮਾਰਗਦਰਸ਼ਕ ਆ, ਸਮੁੱਚੀ ਮਨੁੱਖਤਾ ਦੇ ਮਾਰਗਦਰਸ਼ਕ ਆ। ਉਹਨਾਂ ਦੀ ਬਾਣੀ ਜਿਹੜੀ ਆ ਉਹ ਸਾਨੂੰ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੀ ਸੇਧ ਦਿੰਦੀ ਆ, ਉਹ ਸਾਡੇ ਲਈ ਜਗਤ ਗੁਰੂ ਆ। ਔਰ ਉਹਦੇ ਕਈ ਹਵਾਲੇ ਜਿਹੜੇ ਆ ਬਾਣੀ ਦੇ ਵਿੱਚ ਪਹਿਲਾਂ ਵੀ ਬੁਲਾਰਿਆਂ ਨੇ ਦਿੱਤੇ ਹੋਏ। ਮੈਂ ਲੇਕਿਨ ਤੁਹਾਡੇ ਕੋਲ ਇਸ ਗੱਲ ਦੇ ਜਵਾਬ ਹੋਣੇ ਚਾਹੀਦੇ ਆ। ਇਹ ਵਾਰ ਪਹਿਲੀ ਵਾਰ ਤੁਹਾਡੇ ਉੱਤੇ ਨਹੀਂ ਕੀਤਾ ਗਿਆ। ਮੈਂ ਪਹਿਲਾਂ ਵੀ ਬਹੁਤ ਸਾਰੇ ਮੰਚਾਂ ਦੇ ਉੱਤੇ, ਸਟੇਜਾਂ ਦੇ ਉੱਤੇ ਇਹ ਗੱਲ ਕਹਿੰਦਾ ਆਇਆ ਕਿ ਇਹ ਵਾਰ ਸਾਡੇ ਉੱਤੇ ਪਹਿਲੀ ਵਾਰ ਨਹੀਂ ਹੋਇਆ। ਪਹਿਲਾ ਵਾਰ ਉਹਨਾਂ ਨੇ ਸਾਡੇ ਉੱਤੇ ਕਦੋਂ ਕੀਤਾ? ਅੱਜ ਤੋਂ ਪੈਂਤੀ ਸਾਲ ਪਹਿਲਾਂ ਦੇ ਗੁਟਕਾ ਸਾਹਿਬ ਚੁੱਕ ਕੇ ਦੇਖੋ, ਜਿਹਦੇ ਵਿੱਚ ਅਰਦਾਸ ਲਿਖੀ ਹੋਈ ਹੁੰਦੀ ਸੀ ਔਰ ਉਸ ਅਰਦਾਸ ਦੇ ਵਿੱਚ ਲਾਈਨਾਂ ਹੁੰਦੀਆਂ ਸੀਗੀਆਂ, ਜਿਹੜੇ ਕਹਿੰਦੇ ਆ ਬੰਦ ਬੰਦ ਕਟਵਾਏ, ਖੁਰਖੁਰੀਆਂ ਲਿਖਾਈਆਂ, ਚਰਖੜੀਆਂ ਤੇ ਚੜੇ, ਤਨ ਆਰਿਆਂ ਨਾਲ ਚਰਾਏ ਗਏ। ਉਹਦੇ ਵਿੱਚ ਦੋ ਲਾਈਨਾਂ ਹੋਰ ਹੁੰਦੀਆਂ ਸੀ, ਜਿਹੜੇ ਕੋਹਲੂਆਂ 'ਚ ਪੀੜੇ ਗਏ, ਜਿਨ੍ਹਾਂ ਨੇ ਪੁੱਠੀਆਂ ਖੱਲਾਂ ਲਹਾਈਆਂ। ਅੱਜ ਉਹ ਲਾਈਨਾਂ ਤੁਹਾਨੂੰ ਗੁਟਕਾ ਸਾਹਿਬ ਦੇ ਵਿੱਚ ਨਹੀਂ ਮਿਲਣਗੀਆਂ। ਕਾਰਨ, ਕੋਹਲੂਆਂ 'ਚ ਪੀੜ ਹੋਣ ਵਾਲੇ ਕੌਣ ਸੀ? ਕਦੀ ਆਪਾਂ ਵਿਚਾਰ ਨਹੀਂ ਕੀਤੀ। ਪੁੱਠੀਆਂ ਖੱਲਾਂ ਕਿਹਨੇ ਲਹਾਈਆਂ? ਕੋਹਲੂਆਂ 'ਚ ਪੀੜ ਹੋਣ ਵਾਲੇ ਬਾਬਾ ਮੋਤੀ ਰਾਮ ਮਹਿਰਾ ਦਾ ਪਰਿਵਾਰ। ਲਾਈਨਾਂ ਕੱਟ ਦਿੱਤੀਆਂ ਕਿਉਂ? ਬਹੁਤ ਵੱਡੀ ਸੀ ਅਰਦਾਸ ਹੋ ਜਾਏ ਉਹਦਾ ਨਾਂ ਨਹੀਂ। ਪੁੱਠੀਆਂ ਖੱਲਾਂ ਕਿਹਨੇ ਲਹਾਈਆਂ? ਬਾਬਾ ਜੈ ਸਿੰਘ ਖਲਕਟ, ਜਿਹੜਾ ਤੁਹਾਡੇ ਵਿੱਚੋਂ ਹੋਇਆ। ਅਰਦਾਸ ਕੱਟ ਕਿਉਂ ਮਾਰੀ? ਆਪਾਂ ਨਹੀਂ ਬੋਲੇ, ਆਪਾਂ ਨਹੀਂ ਬੋਲੇ। ਉਹਨਾਂ ਨੇ ਫਿਰ ਦੂਸਰਾ ਹਮਲਾ ਕੀਤਾ ਤੁਹਾਡੇ ਉੱਤੇ, ਦੂਸਰਾ ਹਮਲਾ ਕੀਤਾ, ਨਾਨਕਸ਼ਾਹੀ ਕੈਲੰਡਰ ਆ ਗਿਆ। ਨਾਨਕਸ਼ਾਹੀ ਕੈਲੰਡਰ ਦੇ ਵਿੱਚ ਉਹਨਾਂ ਨੇ ਲਿਖਿਆ, ਜਿੱਥੇ ਬਾਕੀ ਸਾਰਾ ਕੁਝ ਲਿਖ ਕੇ ਲਿਖਿਆ ਛੁੱਟੀਆਂ ਤੇ ਗੁਰਪੁਰਬ, ਛੁੱਟੀਆਂ ਤੇ ਗੁਰਪੁਰਬ। ਛੁੱਟੀਆਂ ਤੇ ਗੁਰਪੁਰਬ ਤੋਂ ਬਾਅਦ ਉਹਨਾਂ ਨੇ ਗੁਰਪੁਰਬ ਦੇ ਵਿੱਚ ਦਸ ਜਿਨ੍ਹਾਂ ਨੂੰ ਉਹ ਗੁਰੂ ਮੰਨਦੇ ਆ, ਉਹਨਾਂ ਦੇ ਨਾਮ ਲਿਖ ਕੇ ਥੱਲੇ ਲਿਖਤਾ ਅਤੇ ਹੋਰ ਅਤੇ ਹੋਰ। ਦੇਖੋ, ਆਪਾਂ ਫਿਰ ਵੀ ਨਹੀਂ ਬੋਲੇ, ਆਪਾਂ ਨੇ ਦੂਸਰਾ ਅਟੈਕ ਸੀ ਸਾਡੇ ਉੱਤੇ, ਅਰਦਾਸ ਦਾ ਅਟੈਕ ਹੋ ਗਿਆ। ਨਾਨਕਸ਼ਾਹੀ ਕੈਲੰਡਰ ਦੇ ਵਿੱਚ ਸਾਨੂੰ ਚੱਕ ਕੇ ਸਾਈਡ ਦੇ ਉੱਤੇ ਰੱਖ ਦਿੱਤਾ, ਲੇਕਿਨ ਆ ਫਿਰ ਅਟੈਕ ਹੋ ਗਿਆ। ਇਹ ਚੀਜ਼ਾਂ ਜਿਹੜੀਆਂ ਆ, ਇਹ ਸਾਨੂੰ ਪਤਾ ਹੋਣਾ, ਸਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਰੌਲਾ ਇਹ ਆ ਕਿ ਸਾਡੀਆਂ ਸਟੇਜਾਂ, ਸਾਡੇ ਪ੍ਰੋਗਰਾਮ, ਅਸੀਂ ਪ੍ਰੋਗਰਾਮਾਂ ਦੇ ਉੱਤੇ ਢਾਲ ਇਕੱਠੀ ਕਰਦੇ ਹਾਂ ਆਪਣੇ ਘਰਾਂ ਵਿੱਚੋਂ, ਕਿਸੇ ਤੋਂ ਸੌ, ਕਿਸੇ ਤੋਂ ਪੰਜਾਹ, ਕਿਸੇ ਤੋਂ ਦਸ, ਕਿਸੇ ਤੋਂ ਵੀਹ ਪੈਸੇ ਇਕੱਠੇ ਕਰਕੇ ਆਪਾਂ ਪ੍ਰੋਗਰਾਮ ਕਰਾਉਂਦੇ ਹਾਂ। ਉੱਥੇ ਅਸੀਂ ਆਪਣੀ ਸਟੇਜ, ਆਪਣਾ ਕਲਾਕਾਰ, ਆਪਣਾ ਪੈਸਾ, ਆਪਣਾ ਸਮਾਜ ਇਕੱਠਾ ਕਰਕੇ ਤਾਂ ਫਿਰ ਅਸੀਂ ਉਸ ਮੰਚ ਦੇ ਉੱਤੇ ਜਾ ਕੇ ਕਹਿੰਦੇ ਹਾਂ ਕਿ ਸਾਡਾ ਸਤਿਗੁਰੂ ਆ। ਜੇ ਅਸੀਂ ਗੁਰੂ ਵੀ ਬਣਾਏ ਆ, ਅਸੀਂ ਗੁਰੂ ਘਰ ਵੀ ਬਣਾਏ ਆ, ਤੇ ਗੁਰੂ ਘਰਾਂ ਦੇ ਉੱਤੇ ਲੱਖਾਂ ਰੁਪਇਆ ਜਿਹੜਾ ਇਕੱਠਾ ਕੀਤਾ ਸੀ ਆਪਣੇ ਸਮਾਜ ਦੇ ਕੋਲੋਂ ਤਿਲ ਫੁੱਲ ਇਕੱਠਾ ਕਰਕੇ ਕੀਤਾ। ਲੇਕਿਨ ਜੇ ਸਾਡੇ ਗੁਰੂ ਘਰਾਂ ਦੇ ਵਿੱਚ, ਸਾਡੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਆਪਣੇ ਗੁਰੂ ਨੂੰ ਗੁਰੂ ਨਹੀਂ ਕਹਿਣਾ, ਤਾਂ ਫਿਰ ਅਸੀਂ ਉਹਨਾਂ ਦੇ ਜਾ ਕੇ ਕਹਿਣਾ।